ਅੱਜ ਆਪਾਂ ਵੀਰੋ ਗੱਲ ਸਮਝਣੀ ਆ, ਸਾਨੂੰ ਗੁਰੂ ਦਾ ਕੀ ਹੁਕਮ ਹੈ। ਦੇਖੋ, ਸਭ ਤੋਂ ਪਹਿਲਾਂ ਗੁਰੂ ਨਾਨਕ ਪਾਤਸ਼ਾਹ ਦਾ ਫੈਸਲਾ, ਸਾਡਾ ਮੁੱਢ ਹੈ ਜਿਹੜਾ, ਸਾਡੀ ਜੜ ਹੈ, ਉਹ ਹੈ ਬਾਬਾ ਨਾਨਕ। ਬਾਬੇ ਨਾਨਕ ਨੇ ਮੁੱਢ ਕਿੱਥੋਂ ਬੰਨ੍ਹਿਆ? ਸ਼ਬਦ ਗੁਰੂ ਸੁਰਤ ਧੁਨ ਚੇਲਾ। ਇਸੇ ਗੱਲ ਤੇ ਪਹਿਰਾ ਦੇ ਚੌਥੇ ਪਾਤਸ਼ਾਹ ਜੀ ਨੇ ਸਾਨੂੰ ਕੀ ਕਿਹਾ? ਬਾਣੀ ਗੁਰੂ ਗੁਰੂ ਹੈ ਬਾਣੀ। ਇੱਕ ਥਾਂ ਤੇ ਨਹੀਂ, ਹੋਰ ਵੀ ਅਨੇਕਾਂ ਥਾਵਾਂ ਤੇ ਤੁਹਾਨੂੰ ਮਿਲ ਜਾਣਾ, ਬਾਣੀ ਦੇ ਵਿੱਚੋਂ ਹੀ ਬਾਣੀ ਦੇ ਅਰਥ ਪਏ ਆ। ਸਤਿਗੁਰ ਬਚਨ ਬਚਨ ਹੈ ਸਤਿਗੁਰ, ਪਾਧਰ ਮੁਕਤ ਜਨਾਵੈ ਕੋ। ਜਿਹੜਾ ਗੁਰੂ ਦਾ ਬਚਨ ਮੰਨੇਗਾ। ਫਿਰ ਇਤਿਹਾਸ ਵਿੱਚੋਂ ਦੇਖ ਲਓ ਥੋੜ੍ਹਾ ਜਿਹਾ। ਇਤਿਹਾਸ ਵਿੱਚ ਬਾਬੇ ਨਾਨਕ ਨੂੰ ਸ੍ਰੀ ਚੰਦ ਨੇ ਵੇਖਿਆ ਵੀ ਹੁਣ ਜਿਹਨੇ ਜੰਮਿਆ ਮਾਂ ਬਾਪ ਦੇ ਨਾਲ ਹੀ ਰਹਿੰਦਿਆਂ, ਨਾਲ ਸੁੱਤਾ ਵੀ ਹੋਣਾ, ਬਾਬੇ ਨਾਨਕ ਦੀ ਗੋਦੀ ਵੀ ਚੜ੍ਹਿਆ ਹੋਣਾ, ਖੜਾਇਆ ਵੀ ਹੋਣਾ ਬਾਬੇ ਨਾਨਕ ਨੇ, ਪਰ ਬਚਨ ਨਹੀਂ ਮੰਨਿਆ। ਪੁੱਤਰੀ ਕੌਲ ਨਾ ਪਾਲਿਓ। ਫਿਰ ਕੀ ਹੋਇਆ? ਸਿੱਖ ਕੌਣ ਨਿਕਲਿਆ? ਭਾਈ ਲਹਿਣਾ। ਗੁਰੂ ਨਾਨਕ ਦੀ ਨਜ਼ਰ 'ਚ ਕੌਣ ਪ੍ਰਵਾਨ ਹੋ ਗਿਆ? ਨਹੀਂ ਤਾਂ ਭੀੜਾਂ ਤਾਂ ਬੜੀਆਂ ਸੀ ਪੜ੍ਹਨ ਵਾਲਿਆਂ ਦੀਆਂ, ਵੱਡੇ ਵੱਡੇ ਇਕੱਠ ਦੇਖਣ ਵਾਲੇ। ਹੁਣ ਆਪਾਂ ਨੂੰ ਚੌਥੇ ਪਾਤਸ਼ਾਹ ਦਾ ਜਿਹੜਾ ਬਚਨ ਵਾਲਾ, ਉਸੇ ਨੂੰ ਜੇ ਠੰਡੇ ਦਿਮਾਗ ਨਾਲ ਸਾਰੇ ਗੁਰੂ ਘਰਾਂ ਦੀਆਂ ਸਟੇਜਾਂ ਦੇ ਉੱਤੋਂ ਪੜ੍ਹਿਆ ਜਾਂਦਾ, ਨਾਲ ਇਹ ਹਰ ਇੱਕ ਰਾਗੀ ਢਾਡੀ ਕੀਰਤਨੀਆ ਪੜ੍ਹਦਾ, ਕੀ ਕਹਿੰਦਾ ਹੁੰਦਾ? ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਬਾਣੀ ਵਿੱਚ ਸਭ ਕੁਝ ਹੈ, ਬਾਣੀ ਹੀ ਕੰਪਲੀਟ ਹੈ। ਬਾਣੀ ਤੁਹਾਨੂੰ ਕੰਪਲੀਟ ਬਣਾ ਦੇਗੀ, ਪੂਰਾ ਕਰ ਦੇਗੀ, ਤੁਹਾਡਾ ਜੀਵਨ ਸੁਧਾਰ ਦੇਗੀ ਬਾਣੀ। ਪਰ ਕਰਨਾ ਕੀ ਹੈ, ਕਿਵੇਂ ਸੁਧਾਰੂਗੀ? ਅਸੀਂ ਕੋਤਰੀਆਂ ਕਰਾਈਏ? ਬਿਲਕੁਲ ਨਹੀਂ। ਅਖੰਡ ਪਾਠਾਂ ਨਾਲ ਸੁਧਰ ਜੂ? ਬਿਲਕੁਲ ਨਹੀਂ। ਸੰਪਟਾਂ ਨਾਲ? ਬਿਲਕੁਲ ਨਹੀਂ। ਜੇ ਅਸੀਂ ਹਫ਼ਤੇ ਬਾਅਦ ਮਹੀਨੇ ਬਾਅਦ ਪੜ੍ਹੀਏ ਸੁਧਾਰ ਹੋ ਜੂ? ਬਿਲਕੁਲ ਨਹੀਂ। ਫਿਰ ਹੱਲ ਕੀ? ਆਪਾਂ ਆਪਣੇ ਕੋਲੋਂ ਨਹੀਂ ਚਲਾਉਣਾ। ਜੇ ਹੁਣ ਮੇਰਾ ਆਪਣਾ ਕੋਈ ਸਥਾਨ ਮੈਂ ਬਣਾ ਕੇ ਬਹਿ ਜਾ, ਮੈਂ ਕਹਾਂ, ਫਿਰ ਤਾਂ ਮੈਂ ਤੁਹਾਨੂੰ ਇਹ ਕਹੂੰਗਾ ਭਾਈ ਇੱਥੇ ਆਇਆ ਕਰੋ। ਹਾਂ, ਗੁਰੂ ਸਾਹਿਬ ਨੇ ਕੀ ਕਿਹਾ? ਸਿੱਖ ਨੇ ਕੀ ਕਰਨਾ? ਗੁਰਬਾਣੀ ਕਹੈ ਸੇਵਕ ਜਨ ਮਾਨੈ। ਬਸ ਆਹ ਖੇਡ ਹੈ ਸਾਰੀ। ਗੁਰਬਾਣੀ ਕਹੈ ਸੇਵਕ ਜਨ ਮਾਨੈ। ਮੰਨਣਾ ਬੜਾ ਔਖਾ ਹੈ, ਬੜਾ ਔਖਾ ਹੈ। ਮੰਨਣਾ ਕੀ ਹੈ? ਅਸੀਂ ਦੇਖੋ, ਗੁਰੂ ਸਾਹਿਬ ਨੇ ਕਿਹਾ ਸਿੱਖਾ ਪਖੰਡ ਛੱਡ ਦੇ, ਐਵੇਂ ਨਾ ਭੱਜਿਆ ਫਿਰ ਇੱਧਰ ਉੱਧਰ, ਡਰਾਮੇ ਬੜੇ ਕਰਦਾ, ਪਰ ਨਹੀਂ ਛੱਡ ਸਕਦੇ, ਬੜਾ ਔਖਾ।
ਗੁਰੂ ਸਾਹਿਬ ਕਹਿੰਦੇ ਸਿੱਖਾਂ ਨਸ਼ੇ ਨੂੰ ਹੱਥ ਨਹੀਂ ਲਾਉਣਾ ਤੂੰ, ਤੇ ਜਾਨ ਨਿਕਲ ਜਾਏ, ਝੂਠਾ ਮੱਧ ਮੂਲ ਨਾ ਪੀਜੇ। ਪਰ ਸਿੱਖ ਨਹੀਂ ਮੰਨ ਸਕਦਾ ਬਚਨ। ਗੁਰੂ ਕਹਿੰਦਾ ਵੀ ਤੂੰ ਪੂਜਾ ਅਕਾਲ ਦੀ ਸਿਰਫ ਅਕਾਲ ਦੀ ਕਰਨੀ ਆ। ਸਿੱਖ ਸਾਨੂੰ ਅਕਾਲ ਨਾਲ ਜੋੜਿਆ, ਹਰ ਇੱਕ ਜਥੇਬੰਦੀ ਇਸ ਗੱਲ ਨੂੰ ਮੰਨਦੀ ਆ, ਹਰ ਇੱਕ ਦੇ ਪੋਸਟਰ ਦੇ ਉੱਤੇ ਲਿਖਿਆ ਹੁੰਦਾ, ਥੱਲੇ ਫੋਟੋ ਪਤਾ ਨਹੀਂ ਕਿਹਦੀ ਹੋਰ ਲਈ ਬੈਠਾ ਹੁੰਦਾ, ਮਨੋਕਲਪ ਫੋਟੋਆਂ ਰੱਖ ਕੇ ਉਹਦੇ ਮੂਹਰੇ ਬਾਣੀ ਪੜ੍ਹਾਈ ਜਾ ਰਹੀ ਹੈ। ਕਿੱਧਰ ਗਈ ਸਾਡੀ ਪੂਜਾ ਅਕਾਲ ਦੀ? ਗੁਰੂ ਸਾਹਿਬ ਕਹਿੰਦੇ ਨੇ ਗੁਰਬਾਣੀ ਕਹੈ, ਜੋ ਗੁਰੂ ਦਾ ਬਚਨ ਕਹਿੰਦਾ ਸਾਨੂੰ, ਗੁਰਬਾਣੀ ਕਹਿ ਰਹੀ ਹੈ ਸਾਨੂੰ। ਸੇਵਕ ਜਨ, ਸੇਵਕ ਜਨ ਕੌਣ ਹੈ? ਬਾਣੀ ਪੜ੍ਹਨ ਵਾਲੇ ਜਿੰਨੇ ਨੇ, ਚਾਹੇ ਉਹ ਹਿੰਦੂ ਪੜ੍ਹ ਰਿਹਾ, ਚਾਹੇ ਮੁਸਲਮਾਨ ਪੜ੍ਹ ਰਿਹਾ, ਚਾਹੇ ਗਰੀਬ ਪੜ੍ਹ ਰਿਹਾ, ਅਮੀਰ ਪੜ੍ਹ ਲਿਆ, ਖੇਤੀਬਾੜੀ ਵਾਲਾ, ਚਾਹੇ ਕੋਈ ਪੜ੍ਹ ਰਿਹਾ, ਭੈਣ ਪੜ੍ਹ ਰਹੀ ਹੈ, ਭਰਾ ਪੜ੍ਹ ਰਿਹਾ। ਗੁਰਬਾਣੀ ਜੋ ਕਹਿੰਦੀ ਹੈ ਸੇਵਕ ਜਨ ਮਾਨੈ, ਉਹਨੂੰ ਮੰਨ ਲੈ। ਫੇਰ ਦੇਖ ਸਾਨੂੰ ਇਹ ਨਹੀਂ ਕਿਹਾ ਵੀ ਤੂੰ ਸਵਰਗ ਚਲਿਆ ਜਾਏਗਾ, ਤੈਨੂੰ ਅੱਗੇ ਸੱਚਖੰਡ 'ਚ ਥਾਂ ਮਿਲ ਜੂ। ਸਾਨੂੰ ਇਹ ਨਹੀਂ ਕਿਹਾ ਵੀ ਤੈਨੂੰ ਆ ਲਾਰਾ ਕੋਈ ਬਿਲਕੁਲ ਹੀ ਨਹੀਂ ਹੈਗਾ ਲੀਡਰਾਂ ਵਾਲਾ ਤੇ ਇਹਦੇ 'ਚ। ਕੀ ਹੈ ਸਾਨੂੰ ਦੱਸਿਆ ਗੁਰੂ ਸਾਹਿਬ ਨੇ? ਪ੍ਰਤੱਖ ਗੁਰੂ ਨੇ। ਪ੍ਰਤੱਖ ਕੀ ਹੁੰਦਾ? ਵਰਤਮਾਨ, ਨਾਲ ਦੀ ਨਾਲ। ਹੁਣ ਮੈਂ ਕਿਵੇਂ ਨਿਕਲਾਂਗਾ? ਮੰਨ ਲਓ ਗੁਰੂ ਨੇ ਕਿਹਾ ਨਸ਼ਾ ਨਾ ਕਰੀ, ਮੈਂ ਡੇਲੀ ਪੀਂਦਾ, ਜੇ ਮੈਂ ਕਹਾਂ ਵੀ ਮੇਰੇ ਗੁਰੂ ਦਾ ਬਚਨ ਆ, ਮੈਂ ਨਹੀਂ ਪੀਣੀ, ਨਾਲ ਦੀ ਨਾਲ ਮੇਰਾ ਛੁਟਕਾਰਾ ਹੋ ਗਿਆ ਕਿ ਨਹੀਂ ਹੋ ਗਿਆ? ਜੇ ਗੁਰੂ ਮੈਨੂੰ ਕਹਿੰਦਾ ਵੀ ਭੱਜ ਨੱਠ ਦੇ ਵਿੱਚ ਕੱਖ ਨਹੀਂ ਰੱਖਿਆ, ਜਿੰਨਾ ਮਰਜ਼ੀ ਭੱਜ ਲਾ, ਰੇਸਾਂ ਖਿੱਚ ਲਾ, ਜਿੰਨਾ ਚਿਰ ਬਚਨ ਨਹੀਂ ਮੰਨਦਾ, ਜੇ ਮੈਂ ਆਹ ਗੱਲ ਮੰਨ ਲਾਂ, ਦ੍ਰਿੜ ਇਸ ਦੇ ਉੱਤੇ ਹੋ ਜਾ ਵੀ ਮੇਰਾ ਗੁਰੂ ਕਹਿੰਦਾ ਕਰਨ ਕਾਰਨ ਪ੍ਰਭ ਏਕ ਹੈ। ਗੁਰਬਾਣੀ ਕਹਿੰਦੀ ਹੈ ਨਾ ਇਹ ਵੀ ਪ੍ਰਭੂ ਇੱਕ ਆ, ਮਿੱਤਰਾ ਤੈਨੂੰ ਥਾਂ ਨਾਲ ਫਰਕ ਨਹੀਂ ਪੈਣਾ, ਜੇ ਤੂੰ ਥਾਂ ਬਦਲੀ ਜਾ, ਚਾਹੇ ਕੱਪੜੇ ਬਦਲੀ ਜਾ। ਬੰਦਾ ਕੀ ਕਰਦਾ? ਬੰਦਾ ਕੱਪੜੇ ਬਦਲਦਾ। ਅੱਛਾ, ਫਿਰ ਕੀ ਕਹਿੰਦੇ ਸਤਿਗੁਰੂ ਪਾਤਸ਼ਾਹ? ਕਹਿੰਦੇ ਗੁਰਬਾਣੀ ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਵੀ ਤੈਨੂੰ ਲਾਰਾ ਤਾਂ ਬਿਲਕੁਲ ਹੀ ਨਹੀਂ, ਐ ਕਰ ਕਰੇ ਸੋ ਐ ਕਰ ਪਾਏ ਤੂੰ, ਜੇ ਤੂੰ ਇੱਧਰਲੇ ਪਾਸੇ ਮੰਨੇਗਾ ਤਾਂ ਇੱਧਰ ਦੀ ਨਾਲ ਨਾਲ ਰਿਜ਼ਲਟ ਦਿਆਂਗੇ ਤੈਨੂੰ। ਤਿਲ ਨਹੀਂ ਭੰਨੈ ਘਾਲੇ ਤੇਰੀ ਘਾਲਣਾ ਨੂੰ, ਜਿਹੜਾ ਤੂੰ ਬਚਨ ਮੰਨਣ ਦੀ ਕਰੇਗਾ, ਇੱਕ ਤਿਲ ਜਿੰਨਾ ਵੀ ਤੇਰਾ ਟਾਈਮ ਨਹੀਂ ਅਸੀਂ ਲਾਉਣਾ, ਪ੍ਰਤੱਖ ਨਾਲ ਦੀ ਨਾਲ ਪਾਰਾ ਨਿਸਤਾਰਾ ਹੋ ਜਾਣਾ। ਇਸ ਨੂੰ ਗੁਰੂ ਨਾਨਕ ਪਾਤਸ਼ਾਹ ਨੇ ਅੱਗੇ ਬਾਣੀ ਜਾ ਕੇ ਲਿਖਿਆ, ਆਖਣ ਔਖਾ ਸਾਚਾ ਨਾਉ। ਆਹ ਗੱਲਾਂ ਆਖਣੀਆਂ, ਇਹਨੂੰ ਮੰਨਣਾ ਗੁਰੂ ਦੇ ਬਚਨ ਨੂੰ, ਨਾਉ ਕੀ ਹੁੰਦਾ? ਹੁਕਮ।
ਏਕੋ ਨਾਮ ਹੁਕਮ ਹੈ, ਗੁਰੂ ਦਾ ਬਚਨ ਮੰਨਣਾ ਹੀ ਨਾਮ ਜਪਣਾ। ਬਚਨ ਮੰਨਣਾ ਖੰਡੇ ਦੀ ਧਾਰ ਹੈ, ਜਿਹਨੂੰ ਗੁਰਬਾਣੀ 'ਚ ਲਿਖਿਆ ਖੰਨਿਓ ਤਿੱਖੀ ਵਾਲੋਂ ਨਿੱਕੀ, ਏਤ ਮਾਰਗ ਜਾਣਾ। ਇਹ ਔਖਾ ਕੰਮ ਆ, ਨਾ ਮੈਂ ਮੰਨ ਸਕਦਾ ਨਾ ਮੂਹਰਲੀ ਸੰਗਤ ਮੰਨਣ ਨੂੰ ਤਿਆਰ ਆ। ਫਿਰ ਮੈਂ ਕੀ ਸ਼ੁਰੂ ਕਰਦਾ? ਆਓ ਭਾਈ ਆਪਾਂ ਜਪ ਸਿਮਰਨ ਕਰਦੇ ਹਾਂ, ਘੰਟਾ ਅੱਧਾ ਘੰਟਾ ਬੈਠਣ, ਚੌਂਕੜੇ ਮਾਰੋ, ਅੱਖਾਂ ਬੰਦ ਕਰ ਲਓ, ਉਹ ਸੌਖਾ। ਰਾਮ ਰਾਮ ਵਾਹਿਗੁਰੂ ਵਾਹਿਗੁਰੂ ਖੁਦਾ ਖੁਦਾ ਅੱਲਾ ਅੱਲਾ ਚਾਹੇ ਸਾਰੀ ਉਮਰ ਕਹੀ ਜਾਓ, ਤੁਹਾਨੂੰ ਕੋਈ ਕੁਝ ਨਹੀਂ ਕਹਿੰਦਾ। ਬਾਣੀ ਦੀ ਗੱਲ ਕਰੋ, ਨਾਲ ਦੀ ਨਾਲ ਤੁਹਾਨੂੰ ਧਮਕੀਆਂ, ਗਾਲਾਂ। 307 ਦੀ ਸਾਨੂੰ ਕੋਈ ਪਰਵਾਹ ਨਹੀਂ, 302 ਲੱਗ ਜੇ ਤੁਹਾਨੂੰ, ਫਿਰ ਤੁਹਾਡੇ ਸਾਹਮਣੇ ਆਹ ਚੀਜ਼ਾਂ ਆਉਣਗੀਆਂ। ਤੇ ਹੋਰ ਗੁਰੂ ਸਾਹਿਬਾਂ ਨੇ ਕੀ ਗੁਨਾਹ ਕੀਤਾ ਇੱਥੇ ਆ ਕੇ? ਕਿਸੇ ਦਾ ਕੋਈ ਹੱਕ ਥੋੜ੍ਹਾ ਮਾਰਿਆ, ਉਹਨਾਂ ਨੇ ਆਹ ਗੱਲਾਂ ਲਿਖੀਆਂ। ਅੱਜ ਤੱਕ ਸਾਡਾ ਸਾਰਾ ਪੰਥ ਦੁੱਲਾ ਵੱਡੀਆਂ ਵੱਡੀਆਂ ਸਟੇਜਾਂ 'ਤੇ ਵੱਡੇ ਵੱਡੇ ਇਕੱਠਾਂ ਵਾਲੇ ਦੱਸਦੇ ਹਨ ਗੁਰੂ ਨਾਨਕ ਪਾਤਸ਼ਾਹ ਦਾ ਅੰਤਿਮ ਸੰਸਕਾਰ ਕੀ ਹੈ, ਨਹੀਂ ਪਤਾ। ਫੁੱਲ ਬਣ ਕੇ ਲਿਖਤੇ ਅਗਲਿਆਂ ਨੇ, ਅਸੀਂ ਫੁੱਲ ਬਣਾਈ ਬੈਠੇ ਹਾਂ। ਇਸ ਕਰਕੇ ਵੀਰੋ, ਗੁਰੂ ਸਾਹਿਬ ਨੇ ਜੋ ਸਾਨੂੰ ਬਾਣੀ ਵਿੱਚ ਕਿਹਾ ਹੈ ਉਹਨੂੰ ਅਸੀਂ ਕੀ ਕਰਨਾ ਹੈ? ਮੰਨਣਾ ਹੈ। ਜੇ ਗੁਰਬਾਣੀ ਕਹੇ ਸੇਵਕ ਜਨ ਮਾਨੈ, ਸਮਾਜ ਬਦਲ ਜਾਣਾ, ਉਹਦੇ ਸਾਡਾ ਸਾਰਾ ਸਿਸਟਮ ਚੇਂਜ ਹੋ ਜਾਣਾ, ਸਾਡੇ ਪੰਥ ਦੀ ਚੜ੍ਹਦੀ ਕਲਾ ਹੋ ਜਾਣੀ ਹੈ। ਪਰ ਇਹ ਮੰਨਣਾ ਬੜਾ ਔਖਾ ਹੈ। ਕਿਵੇਂ ਲੱਗੀਆਂ ਤੁਹਾਨੂੰ ਵਿਚਾਰਾਂ ਗੁਰਮਤਿ ਦੀਆਂ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਗੁਰਬਾਣੀ ਦਾ ਜਿਹੜਾ ਅਸਲ ਮੈਸੇਜ ਹੈ ਆਪਾਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਸਕੀਏ ਵੀ ਗੁਰਬਾਣੀ ਵਿੱਚ ਲਿਖਿਆ ਕੀ ਹੈ, ਢਕਿਆ ਪਿਆ ਰੁਮਾਲਿਆਂ ਵਿੱਚ, ਇਹਨੂੰ ਥੋੜ੍ਹਾ ਬਾਹਰ ਕੱਢਣ ਦੀ ਕੋਸ਼ਿਸ਼ ਹੈ ਨਿਮਾਣੀ ਜਿਹੀ, ਜਿੰਨੇ ਕੁ ਗੁਰੂ ਨੇ ਸੁਮੱਤ ਬਖਸ਼ੀ ਹੈ। ਤੇ ਸੰਗਤ ਨੇ ਤੁਸੀਂ ਸਹਿਯੋਗ ਕਰਨਾ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।